ਕੀ ਨਾਮ ਆ ਬਾਈ ਜੀ ਆਪਾਂ ਮੇਰਾ ਨਾਮ ਬਾਈ ਕਿਰਦਾਰ ਸਬੋ ਮਾਰਨਿੰਗ ਹੈ ਅੱਜ ਹਸਪੀਟਲ ਪਈ ਹਾਂ ਕੀ ਗੱਲ ਹੋ ਗਈ ਕੱਲ ਬਰੇ ਸ਼ਾਮ ਨੂੰ ਨਾ ਗੱਡੀ ਪੰਜ ਵੀਰੇ ਨਾਲ ਸੰਗਲ ਨਹੀਂ ਚੱਲ ਰਹੀ ਸੀ ਕਿਹੜੀ ਗੱਡੀ ਸੀ ਜੀ ਗੱਡੀ ਪੀ ਵੀ 10 ਐਕਸੀ ਡੀ 2612 ਗੁਰਾਉਂ ਦੇ ਕੋਲ ਸੀ ਠੀਕ ਹੈ ਜੀ ਬੱਸ ਅਸੀ ਜੀ ਬੱਸ ਹਾਂਜੀ ਮੈਂ ਕਨੈਕਟਰ ਆ ਠੀਕ ਹੈ ਜੀ ਜਿੰਮੇ ਲੱਗੀ ਹੈ ਹਾਂਜੀ ਤੇ ਮੈਂ ਤੇ ਕਾਉ ਗੱਡੀ ਕਾਫੀ ਜ਼ਿਆਦਾ ਭਾਰ ਦੀ ਕਰਕੇ ਨਾ ਮੈਂ ਪਹਿਲਾ ਟਾਈਮਾਂ ਕੱਢ ਰਿਹਾ ਸੀ ਨਗਰ ਠੀਕ ਹੈ ਜੀ ਕਿ ਮੁੰਡਾ ਤੇ ਇੱਕ ਕੁੜੀ ਟੰਡ ਮੱਲੇ ਦੇ ਬੈਠੇ ਹੀ ਕੰਮੇ ਆਣਾ ਹਾਂਜੀ ਮਾਓ ਜਦੋਂ ਟਾਇਰਾਂ ਕੱਟੀਆਂ ਤੇ ਉਹ ਕੁੜੀ ਗੱਡਾ ਕੱਢ ਕੇ ਮੁੰਡੇ ਨੂੰ ਮਗਰ ਜਿੱਲੇ ਟਾਇਰ ਲਾ ਲੈ ਹਾਂਜੀ ਕਹਿੰਦਾ ਜੀ ਮੈਂ ਤਾਂ ਬਾਹਰ ਉਤਰਨਾ ਦਾ ਮਤਲਬ ਐਸੀ ਗੱਲਾਂ ਦਾ ਮੈਂ ਕਿਹਾ ਵੀ ਜੇ ਬਾਹਰ ਉਤਰਨਾ ਬਾਹਰ ਹੋਣਾ ਸਾਈਟ ਚੇਂਜ ਹੋ ਗਿਆ ਵੀ ਬਾਹਰ ਗੱਡੀ ਨਿਕਾਣਾ ਮੁੰਡੇ ਚਲਾਣਾ ਹੋਊਗਾ ਜੱਲਾਪਾ ਠੀਕ ਹੈ ਜੀ ਤੇ ਕਹਿੰਦਾ ਨਹੀਂ ਜੀ ਮੈਂ ਤਾਂ ਬੈਠਣਾ ਐ ਮੈਂ ਕਿਹਾ ਵੀ ਜਾਂਦਾ ਥੱਲੇ ਹੋ ਜਾ ਜਾਂ ਟਾਇਰ ਲਾ ਲੈ ਹਾਂਜੀ ਥੱਲੇ ਉਤਰ ਕੇ ਦੁਬਾਰਾ ਫੇਰ ਚੜ ਜਾਣਾ ਟਾਇਰ ਟੱਕਾ ਲੈ ਹਾਂਜੀ ਮੋਰਕਾ ਦਾ ਟਿਕਟ ਕੱਟ ਕੇ ਸਾਡੇ ਕੋਈ ਯਾਰ ਦਿੱਤੇ ਨਹੀਂ ਉਹਨੇ ਗਾਹਾਂ ਬੰਦੇ ਸਾਥ ਦੇ ਸਾਡੀ ਬੱਸ ਘੇਰ ਲਈ ਪੰਡ ਮੱਲੇ ਪੰਡ ਮੱਲੇ ਘੇਰੀ ਸੀ ਪੰਡ ਮੱਲੇ ਘੇਰੀ ਗਈ ਸੀ ਤੇ ਬੈਠਾ ਕਿੱਥੇ ਸੀਗਾ ਉਹ ਬੱਸ ਤੇ ਬੈਠਾ ਉਹ ਇੱਥੋਂ ਹੀ ਸੀਗਾ ਜਗਰਾਉਂ ਤੋਂ ਜਗਰਾਉਂ ਤੋਂ ਠੀਕ ਹੈ ਹਾਂਜੀ ਤੇ ਉੱਥੇ ਉਹਨਾਂ ਸਾਡੇ ਨਾਲ ਪਹਿਲਾਂ ਤਾਂ ਗਾਲੀ ਕਲੋਜ਼ ਕੀਤੀ ਅੱਧਾ ਪੌਣਾ ਘੰਟਾ ਹਾਂਜੀ ਬਾਅਦ ਚ ਉਹ ਬੱਸ ਦੇ ਵਿੱਚ ਚੜ ਕੇ ਮੇਰੇ ਉਹਨਾਂ ਨੇ ਛੱਟਾਂ ਮਾਰੀਆਂ ਮੇਰੀ ਦਸਤਾਰ ਲਾਹੀ ਬੇਅਰਮੀ ਕੀਤੀ ਮੇਰੇ ਕੇਸਾਂ ਦੀ ਠੀਕ ਹੈ ਜੀ ਭਲੇ ਛੱਟਾ ਜੇ ਸਾਪ ਮੇਰਾ ਮੇਰੇ ਨਾਲ ਨਾ ਹੁੰਦਾ ਵਾ ਤੇ ਮੁੰਡੇ ਮੈਨੂੰ ਉਹਨਾਂ ਨੇ ਜਾਨੋਂ ਹੀ ਮਾਰ ਦੇਣਾ ਕਿੰਨੇ ਕ ਜਾਨੇ ਸੀਗੇ ਉਹ ਘੱਟੋ ਘੱਟ ਜੀ 20 ਜਾਨੇ ਸੀਗੇ ਤੁਸੀਂ ਜਾਣਦੇ ਹੋ ਉਹਨਾਂ ਨੂੰ ਜਿਹਨਾਂ ਨੇ ਕੁੱਟ ਮਾਰ ਕੀਤੀ ਮੈਂ ਵੈਸੇ ਉਹ ਸਕਣਾ ਜਾਣਦਾ ਜੀ ਹੂੰ ਨਹੀਂ ਆਪਾਂ ਉਹਨਾਂ ਨੂੰ ਜਾਣਦੇ ਅੱਛਾ ਮੱਲੇ ਪਿੰਡ ਦੇ ਸੀਗੇ ਨੌਜਵਾਨ ਮੱਲੇ ਪਿੰਡ ਦੇ ਨੌਜਵਾਨ ਨੌਜਵਾਨ ਸਾਰੇ ਮੱਲੇ ਪਿੰਡ ਦੇ ਪੁੱਤਰ ਸਾਰੇ ਸੀਗੇ ਕੁੜੀ ਕਿੱਥੋਂ ਦੀ ਸੀ ਕੁੜੀ ਵੀ ਮੱਲੇ ਦੀ ਸੀ ਅਸੀਂ ਕੁੜੀ ਵੀ ਮੱਲੇ ਦੀ ਸੀ ਹਾਂਜੀ ਹਾਂਜੀ ਤੇ ਹੁਣ ਤੁਸੀਂ ਪੁਲਤਰ ਦਿਖਾ ਦਿੱਤੀ ਹੈ ਕੋਈ ਪੁਲਿਸ ਦੇ ਮਕੱਲਾ 112 ਦੇ ਦਰਖਾਸਤ ਦਿੱਤੀ ਹੀ ਫੂਠ ਥਾਣੇ ਦੇ ਹਾਂਜੀ ਤੇ ਉਹਨਾਂ ਜੋ ਉੱਥੇ ਠੂਰ ਗਏ ਉਹਨਾਂ ਨੇ ਸਾਨੂੰ ਰੈਫਰ ਕਰਤਾ ਜਗਰਾਉ ਹਾਂਜੀ 파ਰਤਾ ਘਟਾਇਆ ਹਜੇ ਤੱਕ ਪਰ ਸਾਡੇ ਕੋਲੇ ਕੋਈ ਪੁਲਿਸ ਬੁਲਾ ਕੇ ਪਹੁੰਚਿਆ ਨਹੀਂ ਆ ਕਿੰਨੇ ਵਜੇ ਦੀ ਗੱਲ ਹੈ ਜੀ ਇਹ ਇਹ 6 ਵਜੇ ਦੀ ਗੱਲ ਹੈ ਜੀ ਸ਼ਾਮ ਦੀ ਸ਼ਾਮ 6 ਵਜੇ ਦੀ ਹਾਂਜੀ ਹਾਂਜੀ ਤੁਸੀਂ ਤੁਹਾਡੇ ਜੋ ਕਿੰਨੇ ਵਜੇ ਨਿਕਲੇ ਸੀ 5:20 ਤੇ ਮੰਨੇ ਕਿੰਨੇ ਵਜੇ ਪਹੁੰਚੇ ਮੱਲੇ ਜੀ ਮੰਨ ਲਓ ਵੀ 50:55 ਦੇ ਪਹੁੰਚ ਗਏ ਠੀਕ ਹੈ ਤੇ ਜਦੋਂ ਜਦੋਂ ਤੁਹਾਡੀ ਗੱਡੀ ਨੂੰ ਰੋਕਿਆ ਗਿਆ ਉਦੋਂ ਤੁਹਾਨੂੰ ਉਹਨਾਂ ਨੇ ਕੀ ਕਿਹਾ ਸੀ ਉਹ ਸਾਨੂੰ ਕਹਿੰਦੇ ਵੀ ਥੱਲੇ ਆ ਤੂੰ ਸਾਡੀ ਕੁੜੀ ਨੂੰ ਗਾਲੀ ਕਲੋਜ ਮੈਂ ਕਿਹਾ ਵੀ ਮੇਰੇ ਨਾਲ ਸਵਾਰੀਆਂ ਵਿੱਚ ਬੈਠੀਆਂ ਜੇ ਮੈਂ ਤੇ ਸਾਨੂੰ ਕੋਈ ਉਜਨੀਤ ਕਹੀ ਹੋਵੇ ਵੀ ਮੇਰੇ ਨਾਲ ਵੀ ਸਵਾਰੀਆਂ ਖਵਾ ਬੈਠਣਾ ਕੋਈ ਨਹੀਂ ਨਾ ਪਰੇ ਜਾਣਾ ਕਿੰਨੀਆਂ ਕੁ ਸਵਾਰੀਆਂ ਸੀ ਬਸ ਸਵਾਰੀਆਂ ਸੀ ਜੀ 3-40 ਸਵਾਰੀਆਂ ਘੰਟੋਂ ਘੰਟਾ ਸਾਡੇ ਨਾਲ ਸੀ ਇਹ ਸਵਾਰੀਆਂ ਨੇ ਕੁਝ ਨਹੀਂ ਕਿਹਾ ਉਹਨਾਂ ਨੂੰ ਸਵਾਰੀਆਂ ਨੇ ਕਿਹਾ ਜੀ ਉਹਨਾਂ ਨੇ ਉਲਟਾ ਉਹਨਾਂ ਨੂੰ ਵੀ ਉਹ ਨਸ਼ੇ ਦੇ ਨਾਲ ਰੱਜੇ ਹੋਏ ਸੀ ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਉਹਨਾਂ ਨੇ ਸਾਡੇ ਨਾਲ ਸਵਾਰੀਆਂ ਨੂੰ ਵੀ ਗਾਲਾਂ ਕਲੋਚ ਕੀਤੀ ਸਵਾਰੀਆਂ ਗਵਾਹੀ ਦਿੰਦੀਆਂ ਇਸ ਜੀ ਸਵਾਰੀਆਂ ਗਵਾਹੀ ਦਿੰਦਗਾ ਮੁੰਡੇ ਕੋਲੇ ਵੀਡੀਓ ਹੈਗੀ ਆ ਮੈਂ ਤੁਹਾਨੂੰ ਦਿਖਾ ਸਕਦਾ ਵੀਡੀਓ ਸੈਂਡ ਕਰ ਦੋ ਤੁਹਾਨੂੰ ਹਾਂ ਕਰ ਦਿਆਂਗਾ ਤਾਂ ਕੋਈ ਨਹੀਂ ਹੋਈ ਵੀਰੇ ਵਸਟ ਡੈਟ ਕੱਟੀ ਵੀਰੇ ਨੇ ਡੈਟ ਕੱਟੀ ਗਿਆ ਕਨੈਕਟਰ ਦਾ ਤਾਂ ਕੋਈ ਦੋਸ਼ ਨਹੀਂ ਸੀਗਾ ਭੈਣੇ ਨਹੀਂ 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 ਕਨੈਕਟਰ ਨੇ ਤਾਂ ਕਿਹਾ ਸੀ ਵੀ ਟੈਨਟ ਕਟਾ ਲਾ ਮੁੰਡੇ ਜੇ ਨਾਲ ਜਾਣਾ ਉਹ ਮੁੰਡਾ ਇਹਦੇ ਨਾਲ ਬੈਠਾ ਸੀ ਕੁੜੀ ਦੇ ਬਾਸਟ ਕਨੈਕਟਰ ਨੂੰ ਕੁੱਟਿਆ ਵਿਚ ਵੜ ਕੇ ਕੁੱਟਿਆ ਉਹਨਾਂ ਨੇ ਫਿਰ ਗੱਲ ਤਾਂ ਨਹੀਂ ਬੋਲਿਆ ਉਹ ਕੁੜੀ ਨੂੰ ਅੱਜ ਕਿਵੇਂ ਬੋਲਦੀ ਹਾਂ ਹਾਂ ਵੀਰਾਂ ਨੂੰ 10 ਸਾਲ ਉਹ ਚੱਲਦੇ ਇਸ ਰੂਟ ਤੇ ਪੂਰੀ ਤਰ੍ਹਾਂ ਦਾ ਕਿਹਨੇ ਨੂੰ ਉਹ ਮੁੰਡਾ ਉਹ ਕੁੜੀ ਦੇ ਮੂੰਹ ਨੂੰ ਹੱਥ ਲੰਦਾਂ ਦੀ ਭਰਾ ਕਿਤੇ ਕੁੜੀਆਂ ਦੇ ਮੂੰਹ ਨੂੰ ਹੱਥ ਲੰਦੇ ਹੁੰਦੇ ਆ ਸਹੀ ਗੱਲ ਆ ਭੈਣੇ ਤੇਰੀ ਕਿਤੇ ਹੁੰਦੇ ਆ ਵੀ ਅਸੀਂ ਜਾਣਦੇ ਆ ਸਹੀ ਗੱਲ ਆ ਭੈਣੇ ਤੇਰੀ ਸਹੀ ਗੱਲ ਸਾਡੇ ਭਰਾ ਤਾਂ ਸਾਡੇ ਮੂੰਹ ਨੂੰ ਹੱਥ ਲਾ ਕੇ ਜਾਂਦੇ ਨਹੀਂਗੇ ਕੈਨੇਡਾ ਦਾ ਕੋਈ ਕਸੂਰ ਨਹੀਂ ਇੱਥੇ ਕੈਨੇਡਾ ਕੋਈ ਕਸੂਰ ਨਹੀਂ ਆਹ ਦੇਖੋ ਜੀ ਕੈਨੇਡਰ ਸਾਡਾ ਉਹ ਵੀ ਪੱਕ ਲਾਤੀ ਆ ਵਿੱਚ ਵੜ ਕੇ ਗੱਡੀ ਸਰਕਾਰੀ ਬਾਸ ਰੋਡ ਵੇ ਤੇ ਵਿੱਚ ਵੜ ਕੇ ਗੁੰਡਾ ਕਰਦੀ ਕੀਤੀ ਆ ਤੱਕ ਐਸ ਵੈ ਕੈ ਮੇਰਾ ਅਰਾਂਜ ਕੱਟ ਕੇ ਦਿਖਾ ਦੇ ਬਣ ਕੋਈ ਖਚਣ ਦੀ ਕੋਸ਼ਿਸ਼ ਕੀਤੀ ਉਹ ਕੈ ਮੇਰਾ ਨਹੀਂ ਨੂੰ ਪਤਾ ਵੀ ਕਿੱਥੇ ਲੈ ਕੇ ਗਿਆ ਲੈ ਗਿਆ ਐ ਸਾਰੇ ਕੋਲੇ ਕੈ ਕੋੜਾ ਠੀਕ ਹੈ ਤੇ ਉਹ ਮੇਰੀ ਟੀ-ਸ਼ਰਟ ਪਈ ਆ ਵਰਦੀ ਵਾਲੇ ਤੇ ਕੱਪੜੇ ਉਹ ਮੇਰੇ ਸਾਰੇ 파ੜ ਤਾ ਇਹਨਾਂ ਨੇ ਜਦ ਮੇਰੇ ਵਰਦੀ ਨੂੰ ਹੱਥ ਪਾਇਆ ਕੇਸਾਂ ਦੀ ਬੇਇੱਜ਼ਤੀ ਕੀਤੀ ਆ ਹਾਂਜੀ ਆ ਮੇਰਾ ਸਾਰਾ ਖਾਚ ਤੋ ਜੋ ਹੈਗਾ ਜੀ ਹਾਂ ਜੀ ਸਾਰਾ ਕੋਲ ਖਾਚ ਨਾ ਜੋ ਹੈਗਾ ਜੀ ਇਸ ਲਈ ਸਾਡੇ ਗੱਡੀ ਸਰਕਾਰੀ ਗਾਇ ਸੀਗਾ ਜੀ ਉਹ ਵਿੱਚ ਤੇ ਬਸ ਦਾ ਟਾਈਮ ਐਸ ਹੋਇਆ ਚੰਡੀਗੜ੍ਹ ਦਾ ਅੱਜ ਸਵੇਰੇ ਅੰਮ੍ਰਿਤਸਰ ਦੇ। ਕਿਸੇ ਵੀ ਪੋਰਟ ਪ੍ਰਸ਼ਾਸਨ ਦੇ ਅਧਿਕਾਰੀਆਂ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਹੁਣ ਪਹੁੰਚ ਕੱਲ ਆਏ ਸੀਗੇ ਸਾਮ ਨੂੰ ਹੁਣ ਬਿਆਨ ਲੈਣ ਨਹੀਂ ਆਇਆ ਜੀ ਕਿੰਨੇ ਦਿਨ ਹੋ ਗਏ ਤੁਹਾਨੂੰ ਇਸ਼ਤਿਹਾਰ ਮੈਂ ਰਾਤ ਦਾ ਆਇਆ ਹਾਂ ਜੀ ਰਾਦੇ ਦਾ ਖਾਨ ਐਮਐਲਆਰ ਕੱਟੀ ਗਏ ਹਾਂ ਜੀ ਕੱਟੀ ਗਏ ਥੋੜੇ ਸਰਕਾਰੀ ਬੱਸਾਂ ਦੇ ਜਿਹੜੇ ਮੁਲਾਜ਼ਮਾਂ ਨੂੰ ਕੁੱਟਮਾਰ ਹੋ ਰਹੀ ਆ ਜਿਵੇਂ ਹੁਣ ਥੋੜੇ ਇਹ ਜਗਰਾਉਂ ਢੀਪੂ ਦੇ ਬੰਦੇ ਨੂੰ ਹੋਈ ਆ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਸਬੰਧ ਵਿੱਚ ਇਸ ਬਾਰੇ ਬਹੁਤ ਗਲਤ ਕੰਮ ਹੋਇਆ ਵਾ ਕੋਈ ਵੀ ਸਰਕਾਰੀ ਮੁਲਾਜ਼ਮਾਂ ਨੂੰ ਕੁੱਟਮਾਰ ਕਰਪੋ ਨਹੀਂ ਕਰਨੀ ਚਾਹੀਦੀ ਜੇ ਕਿਸੇ ਨੂੰ ਕੋਈ ਲੱਗਦਾ ਸੀ ਗਲਤ ਗੱਲ ਵਾ ਹੋਈ ਸੀ ਤਾਂ ਉਹਨਾਂ ਸਾਡੇ ਦਫ਼ਤਰ ਆ ਕੇ ਗੱਲਬਾਤ ਕਰ ਸਕਦੇ ਸੀ ਪਰ ਉਹਨਾਂ ਨੇ ਨਿਰੇਈਪੁਰੀ ਗੁੰਡਾਗਰ ਦੀ ਕੀ ਕੀ ਆ ਸਾਡੇ ਮੁਲਾਜ਼ਮਾਂ ਦਾ ਕੋਈ ਜਾਨੀ ਨੁਕਸਾਨ ਵੀ ਕਰ ਸਕਦੇ ਸੀ ਜੇਕਰ ਸਾਡੇ ਬਾਕੀ ਮੁਲਾਜ਼ਮ ਵਿੱਚ ਨਾ ਹੁੰਦੇ ਤਾਂ ਉਹਨਾਂ ਨੇ ਇਹ ਧਾਰ ਕੇ ਆਏ ਸੀ ਤਾਂ ਜਾਨੀ ਨੁਕਸਾਨ ਮਤਲਬ ਕਿ ਥੋੜੇ ਹੁਣ ਸਰਕਾਰੀ ਮੁਲਾਜ਼ਮ ਮਹਿਫੂਜ਼ ਨਹੀਂ ਹੈਗੇ ਨਹੀਂ ਇਸ ਬੰਦੇ ਨੇ ਪ੍ਰਸ਼ਾਸਨ ਦੇ ਬਿਲਕੁਲ ਫੇਲੀਅਰ ਹੋ ਚੁੱਕਿਆ ਵਾ ਕੋਈ ਸੁਣਵਾਈ ਨਹੀਂ ਕਿਤੇ ਹੈਗੀ ਕੱਲ ਦੀ ਸ਼ਾਮ ਦੀ ਇਹਨਾਂ ਤਰਖਾਸ ਦਿੱਤੀ ਵੀ ਆ ਹਜੇ ਤੱਕ ਉਹ ਤਰਖਾਸ ਤੇ ਕੋਈ ਕਾਰਵਾਈ ਨਹੀਂ ਹੋਈ ਕੋਈ ਗ੍ਰਿਫਤਾਰੀ ਨਹੀਂ ਕੀਤੀ ਗਈ ਕਿਸੇ ਨੂੰ ਨਹੀਂ ਪੁੱਛਿਆ ਗਿਆ ਜੀਐਮ ਸਾਹਿਬ ਦੀ ਨੌਲੇਜ ਆ ਗਿਆ ਇਹ ਅਫਸਰਾਂ ਦੇ ਅਫਸਰਾਂ ਦੇ ਵੱਲੋਂ ਦੇਨ ਵੱਲੋਂ ਪਰਕਰ ਵੱਲੋਂ ਧਿਆਨ ਲਿਆਦਾ ਜਾ ਰਿਹਾ ਹੈ ਜਾਂ ਨਹੀਂ ਜਾਂਦਾ ਗਿਆ ਹਾਂ ਜੀ ਅਫਸਰਾਂ ਨੇ ਕੀ ਕਹਿ ਰਿਹਾ ਹੁਣ ਕਾਰਵਾਈ ਕਰਾਉਣ ਨੂੰ ਉਹ ਕੀ ਕਰ ਵੀ ਉਹਨਾਂ ਨੇ ਕਰਵਾਈ ਚੱਲ ਰਹੀ ਹੈ ਉਹੀ ਮਤਲਬ ਜੇ ਮਾਮਲਾ ਹੋਇਆ ਬਹੁਤ ਹੀ ਹੰੰਦਕ ਹੈ ਕਿਉਂਕਿ ਲੋਕਾਂ ਦੀ ਸੇਵਾ ਦੇ ਖਾਤਰ ਅਸੀਂ ਦਿਲ ਦਾਪ ਜਿਹੜੀ ਮੰਨ ਲਓ ਬੱਸਾਂ ਚਲਾਉਂਦੇ ਹਾਂ ਪਰ ਜੇ ਲੋਕ ਹੀ ਸਾਡੇ ਮੰਨ ਲਓ ਜੁਸ਼ਮਨ ਹੋ ਗਏ ਜਾਂ ਸਾਨੂੰ ਕੋਈ ਮਹਿਫੂਜ਼ ਹੀ ਨਹੀਂ ਆ ਜਾਂ ਕੋਈ ਸੁਰੱਖਿਅਤ ਨਹੀਂ ਹੈ ਸਾਡੀ ਤਾਂ ਫਿਰ ਕੱਲ੍ਹ ਵਾਲੀ ਗੱਲ ਵਾਲੀ ਉਹਦੇ ਵਿੱਚ ਜਾਨੀ ਕਿ ਟੋਟਲ ਦਾ ਟੋਟਲ ਸਾਨੂੰ ਇਹ ਲੱਗਦਾ ਕਿ ਮੰਨ ਲਓ ਫਿਰ ਇਸ ਤੋਂ ਬਾਅਦ ਲੋਕਾਂ ਦਾ ਹੀ ਨੁਕਸਾਨ ਹੈ ਕਿਉਂਕਿ ਸਾਨੂੰ ਕਿ ਜ਼ਿਆਦਾ ਫਿਰ ਬਾਸ ਸੇਵਾਵਾਂ ਦੀ ਬੰਦ ਕਰਨੀ ਪਈ ਉਸ ਪਿੰਡ ਦੇ ਵਿੱਚੋਂ ਕਿਉਂਕਿ ਪਹਿਲਾਂ ਵੀ ਪ੍ਰਾਈਵੇਟ ਗੱਡੀ ਦੇ ਨਾਮ ਬਾਅਦ ਗੱਡੀਆਂ ਜਿਹੜੀ ਪ੍ਰੈਸਟ ਹੈ ਉਹ ਇਹ ਸੌਣ ਦੇ ਵਿੱਚ ਆਇਆ ਕਿ ਇਹਨਾਂ ਬੰ ਉਹਨਾਂ ਦਾ ਨੁਕਸਾਨ ਕੀਤਾ ਹੋਰ ਉਹਨਾਂ ਦੇ ਵਿਰੁੱਧ ਐਫਆਈਆਰ ਉਹ ਵੀ ਹੋਸੀ ਪਰ ਅੱਜ ਤੱਕ ਕੋਈ ਵੀ ਮਲੇ ਕੋਈ ਠੋਸ ਕਾਰਵਾਈ ਜਿਹੜੇ ਉਹ ਨਹੀਂ ਹੋਈ ਜੇ ਉਹਨੇ ਕਰਤੀ ਅਗਰ ਠੋਸ ਕਾਰਵਾਈ ਹੋ ਜਾਂਦੀ ਤਾਂ ਅੱਜ ਇਹ ਹੋ ਸਕਦਾ ਸੀਗਾ ਕਿ ਅੱਜ ਇਹ ਜਿਹੜਾ ਰੋਡਵੇਅ ਕਰਮਚਾਰੀ ਦੇ ਨਾਲ ਜਿਹੜਾ ਇਹ ਹਮਲਾ ਹੋਇਆ ਇੱਕ ਜਾਨਲੇਵਾ ਹਮਲਾ ਜਿਹੜਾ ਹੋਇਆ ਪਰ ਇਹ ਸ਼ਾਇਦ ਨਾ ਹੁੰਦਾ ਪਰ ਪ੍ਰਸ਼ਾਸਨ ਨੂੰ ਇਹ ਕਹਾਂਗੇ ਪ੍ਰਸ਼ਾਸਨ ਨੂੰ ਪਲੱਸ ਸਾਡਾ ਜਿੰਮੇ ਵੀ ਮਾਲੂਮ ਹੈ ਸਾਡੇ ਮਹਿਕਮੇ ਦੇ ਬਰਤੀ ਸਹੀ ਕਮਾਡ ਕਿ ਬੰਦੇ ਸ਼ੇਫ ਬੋਰਡ ਬਹੁਤ ਜ਼ਰੂਰੀ ਹੈ ਕਿਉਂਕਿ ਕਟਨਾਮਾ ਪਤਾ ਨਹੀਂ ਹੁਣ ਉਹਨਾਂ ਦਾ ਕੀ ਫਾਇਦਾ ਪੀਤਾ ਜੀ ਸਭ ਪਹਿਲੇ ਨਹੀਂ ਪਤਾ ਅਗਰ ਸਾਡੇ ਕਰਮਚਾਰੀ ਵਿੱਚੋਂ ਦੇ ਨਾ ਹੋਵੇ 10 15 ਬੰਦੇ ਸਾਡੇ ਆਪ ਦੇ ਵੀ ਸੀ ਕਿ ਸਟਾਫ ਦੇ ਉਹ ਅਗਰ ਉਹ ਨਾ ਹੁੰਦੇ ਤਾਂ ਕੱਟੜ ਹੋ ਸਕਦਾ ਸੀ ਬੇਸ ਕਰਮਚਾਰੀ ਸਾਡੇ ਦੀ ਜਾਨ ਵੀ ਜਾ ਸਕਦੀ ਸਾਡੇ ਜਿੱਥੇ ਬੰਦੀਆਂ ਦਾ ਅਗਲਾ ਕੀ ਰੋਲੂਗਾ ਮੰਨ ਕੇ ਚੱਲੋ ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤੇ ਜਿੱਥੇ ਬੰਦੀਆਂ ਦਾ ਰੋਲ ਹੈ ਜੇ ਅਸੀਂ ਇੱਕ ਵਾਰ ਇਹ ਸਾਰਾ ਜਾਮੂ ਕਰਵਾਤਾ ਹੈ ਪ੍ਰਸ਼ਾਸਨ ਨੂੰ ਵੀ ਐਸਐਸਓ ਸਾਹਿਬ ਨੂੰ ਸਾਹ ਨੂੰ ਅਗਰ ਉਹ ਬੰਦੇ ਫੜੀ ਦੇ 4 ਵਜੇ ਤੱਕ ਤਾਂ ਠੀਕ ਹੈ ਨਹੀਂ ਤਾਂ 4 ਵਜੇ ਬਾਅਦ ਵਿੱਚ ਜੋ ਸਖਤ ਐਕ ਉਸ ਟਾਈਮ ਹਾਂ ਜੀ ਨਾਲ ਜੀ ਛੜਾਉਣ ਦੀ ਸਾਡੀ ਮੇਰੇ ਫਰਟ ਪਾੜ ਗਈ ਠੀਕ ਹੈ ਕਾਲੀ ਗਲੋਰ ਸੀ ਤਾਈ ਠੀਕ ਹੈ ਜੀ ਬਹੁਤ ਹੀ ਅੱਧਾ ਘੰਟਾ ਲੜਾਈ ਚੱਲਦੀ ਰਹੀ ਠੀਕ ਹੈ ਜੀ ਬਹੁਤ ਯਾਨੀ ਕਿ ਮਾਰ ਕੁੱਟ ਕਰਦੇ ਗਏ ਤੇ ਤੋਂ ਵੀ ਸੁੱਕ ਗਈ ਛੜਾਉਣ ਵਾਲਾ ਹੈ ਨਹੀਂ ਸੀ ਕੋਈ ਛੜਾਉਣ ਵਾਲੇ ਪੰਡ ਵਾਲੇ ਕੋਈ ਨਹੀਂ ਆਇਆ ਜੀ ਤੇ ਬਾਕੀ ਸਾਰੇ ਕੁੱਟਣ ਵਾਲੇ ਸੀ ਜੀ ਜਿਹੜੇ ਚਤਾਲ ਦੇ ਜਿਹੜੇ 4-5 ਜਾਣੇ ਸੀ ਠੀਕ ਹੈ ਜੀ ਤਸਵਾਰੀਆਂ ਨੇ ਕੀ ਪੱਖ ਰੱਖਿਆ ਕਿ ਬੰਦੇ ਬਾਰੇ ਕੀ ਬੋਲੇ ਬੰਦੇ ਕੋਈ ਸਵਾਰੀ ਸਹੀ ਕਹਿੰਦੀ ਸੀ ਵੀ ਬੰਦੇ ਹੀ ਗਲਤ ਆ ਜਿਹੜੇ ਕੋਈ ਮੁੰਡਾ ਚੜੇ ਸੀ ਹਾਂਜੀ ਹਾਂਜੀ ਤੇ ਉਹੀ ਗਲਤ ਆ ਸਵਾਰੀਆਂ ਨੇ ਸਾਰਿਆਂ ਨੇ ਬਿਆਨ ਦਿੱਤੇ ਜੀ ਇੱਕੋ ਪਿੰਡ ਦੇ ਸੀਗੇ ਜੀ ਇੱਕੋ ਪਿੰਡ ਦੇ ਜਿਹੜੇ ਪਿੰਡ ਦੇ ਸੀਗੇ ਮੱਲੇ ਪਿੰਡ ਦੇ ਅੱਛਾ ਮੱਲੇ ਪਿੰਡ ਦੇ ਦੋਨੇ ਸੀਗੇ ਉਹ ਵਾਸਨੀ ਹੋਏ ਵੀ ਵਾਟਾ ਡੈਕ ਤੇ ਕੱਟਿਆ ਵੀਰੇ ਨੇ ਡੈਕ ਤੇ ਕੱਟਿਆ ਕੋਈ ਜਨਰੇਟਰ ਦਾ ਤਾਂ ਕੋਈ ਦੋਸ਼ ਨਹੀਂ ਸੀਗਾ ਭਾਨੇ ਦਾ ਕੋਈ ਮੈਨ ਨਹੀਂ ਕਹਿੰਦਾ ਕਿ ਆਸੀ ਵੀ ਕਰਟ ਤੋਂ ਟਟਾਲਾ ਮੁੰਡੇ ਜੇ ਨਾਲ ਜਾਣਾ ਉਹ ਮੁੰਡਾ ਇਹ ਨਾਲ ਬੈਠਾ ਸੀ ਕੁੜੀ ਦੇ ਬੱਸ ਜਨਰੇਟਰ ਨੂੰ ਕੁੱਟਿਆ ਵਿੱਚ ਵੜ ਕੇ ਕੁੱਟਿਆ ਉਹਨਾਂ ਨੇ ਫਿਰ ਹੁਣ ਉੱਟ ਕੇ ਵੇਚ ਮਾਰ ਕੇ ਲੋਕਾਂ ਦੇ ਪੜਿਆ ਤੇ ਕੁੜੀਆਂ ਨੂੰ ਵੀ ਬੋਲਦੇ ਤੇ ਵੀ ਤੁਸੀਂ ਬੋਲਦੇ ਸੀ ਜਨਰੇਟਰ ਦਾ ਰੋਜ਼ ਵਾਰ ਤੇ ਜਾਂਦੇ ਆ ਵੀਰਾ ਕਦੇ ਤੁਹਾਨੂੰ ਗਲਤ ਨਹੀਂ ਬੋਲਿਆ ਉਹ ਕੁੜੀ ਨੂੰ ਅੱਜ ਕਿਵੇਂ ਬੋਲ ਦੋ ਹਾਂ ਵੀਰੇ ਨੂੰ 10 ਸਾਲ ਉਹ ਚੱਲਦੇ ਇਸ ਰੂਟ ਤੇ ਪੂਰੀ ਤਾਂ ਗੱਲ ਹੈ ਕਿਹਨੇ ਨੂੰਗਾ ਉਹ ਮੁੰਡਾ ਉਹ ਕੁੜੀ ਦੇ ਮੂੰਹ ਨੂੰ ਹੱਥ ਲੰਮਾ ਦਦੀ ਭਰਾ ਕਿਤੇ ਕੁੜੀਆਂ ਦੇ ਮੂੰਹ ਨੂੰ ਹੱਥ ਲੰਮਾ ਦੇ ਹੁੰਦੇ ਆ ਸਹੀ ਗੱਲ ਹੈ ਭੈਣੇ ਤੇਰੀ ਹੁੰਦੇ ਹੁੰਦੇ ਆ ਵੀ ਅਸੀਂ ਜਾਣਦੇ ਆ ਸਹੀ ਗੱਲ ਹੈ ਭੈਣੇ ਤੇਰੀ ਸਹੀ ਹੈ ਤੇ ਭਰਾ ਤਾਂ ਸਾਡੇ ਮੂੰਹ ਨੂੰ ਹੱਥ ਲਾ ਕੇ ਜਾਂਦੇ ਨਹੀਂਗੇ ਕਨੈਕਟਰ ਦਾ ਕੋਈ ਕਸੂਰ ਨਹੀਂ ਇੱਥੇ ਕਨੈਕਟਰ ਦਾ ਕੋਈ ਕਸੂਰ ਨਹੀਂ ਹੈਗਾ ਆਹ ਦੇਖੋ ਜੀ ਕਨੈਕਟਰ ਸਾਡਾ ਉਹੀ ਪਾਗਲਾਤੀ ਆ ਵਿੱਚ ਵੜ ਕੇ ਗੱਡੀ ਸਰਕਾਰੀ ਬਾਸ ਰੋਡਵੇ ਦੇ ਵਿੱਚ ਵੜ ਕੇ ਗੁੰਡਾ ਕਰਦੀ ਕੀਤੀ ਹੈ ਜੀ ਜਿਹੜੇ ਤੁਹਾਡੇ ਮੁਲਾਜ਼ਮ ਦੇ ਕਲੈਕਟਰ ਦੇ ਜਿਹੜੀ ਮੱਲੇ ਵਿੱਚ ਕੁੱਟਮਾਰ ਹੋਈ ਆ ਉਸ ਸਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਇਹ ਕੀ ਤੁਹਾਡੇ ਮੁਲਾਜ਼ਮ ਸੁਰੱਖਿਅਤ ਹੈ ਜਾਂ ਨਹੀਂ ਬਿਲਕੁਲ ਜੀ ਸਾਡੇ ਜਿਹੜੇ ਮੁਲਾਜ਼ਮਾਂ ਇਕੱਲੇ ਇਕੱਲੇ ਜਾਂਦੇ ਆ ਅੱਜ ਦੇ ਹਾਲਾਤਾਂ ਦੇ ਵਿੱਚ ਸਾਡਾ ਜਿਹੜਾ ਮੁਲਾਜ਼ਮ ਉਹ ਬਿਲਕੁਲ ਵੀ ਸੁਰੱਖਿਅਤ ਨਹੀਂ ਹੈਗਾ ਕੱਲ ਵੀ ਜਿਹੜੀ ਘਟਨਾ ਹੋਈ ਆ ਉਦੇ ਬੱਚੇ ਕਾਰਨ ਸਿਰਫ ਇੱਕ ਮੁੰਡੇ ਨੂੰ ਟ੍ਰੈਕ ਲਾਈਨ ਨੂੰ ਕਿਹਾ ਜਿੱਦ ਇੱਕ ਟਕਰਾਰ ਹੋਈ ਤੇ ਉਹਨਾਂ ਨੇ ਜਾ ਕੇ ਇੱਥੇ ਜਿਹੜਾ ਤੁਹਾਡੇ ਸਾਹਮਣੇ ਆ ਵੀ ਘੱਟੋ ਘੱਟ 50 60 ਜਣੇ ਰਲ ਕੇ ਉਸੇ ਜਗ੍ਹਾ ਦੇ ਕਨੈਕਟਰ ਦੀਆਂ ਕੁੱਟਮਾਰ ਕੀਤੀ ਆ ਜੋ ਕਿ ਨਜਾਇਜ਼ ਆ ਅਸੀਂ ਤਾਂ ਹੁਣ ਇਕੱਲੇ ਇਕੱਲੇ ਰੋਡ ਤੇ ਡਿਊਟੀ ਕਰਦੇ ਹਾਂ ਜੇ ਇਸ ਤਰ੍ਹਾਂ ਸਾਡੇ ਨਾਲ ਹੋਣ ਲੱਗਿਆ ਤਾਂ ਜਿਹੜੇ ਸਾਡੇ ਕਨੈਕਟਰ ਡਰਾਈਵਰਾਂ ਡਿਊਟੀ ਸਹਿਮ ਦੇ ਵਿੱਚ ਕਰਨਗੇ ਇਹ ਤੇ ਸਰਕਾਰ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਜੀ ਤੁਹਾਡੇ ਆਫੀਸਰ ਸਾਹਿਬਾਨ ਇਸ ਸਬੰਧ ਵਿੱਚ ਕੀ ਕਰ ਰਹੇ ਆ ਆਫੀਸਰ ਸਾਹਿਬ ਦੇ ਧਿਆਨ ਵਿੱਚ ਲਿਆਤਾ ਵਾ ਉਹਨਾਂ ਨੇ ਇੱਕ ਇਹੀ ਗੱਲ ਕਹੀ ਆ ਵੀ ਪੁਲਿਸ ਨਾਲ ਤਾਲਮਿਲ ਕਰੋ ਤੁਸੀਂ ਵੀ ਤੇ ਉਹ ਵੀ ਸਾਡੇ ਤਾਲਮਿਲ ਕਰ ਰਹੇ ਆ ਵੀ ਇਹਨਾਂ ਦੇ ਜਿਹੜੀ ਵਾਦੀ ਕਾਰਵਾਈਆਂ ਕਰਵਾਉਣੀਆਂ ਤੇ ਜਿਹੜੀ ਉਹਨਾਂ ਦੀ ਕੁੱਟਮਾਰ ਹੋਈ ਆ ਉਹ ਮੁਰਾਜ਼ਮ ਜਿਹੜਾ ਥਣਾ ਮੁਰਾਜ਼ਮ ਐ ਉਹ ਕਿੰਨੀ ਦੇਰ ਤੋਂ ਰੂਟ ਦੇ ਚੱਲਦਾ ਆ ਰਿਹਾ ਉਹ ਜੀ ਘੱਟ ਤੋਂ ਘੱਟ ਬਾਲਾ ਨੀ ਤਾਂ 6 7 7 8 ਸਾਲ ਹੋ ਗਏ 8 ਸਾਲ ਦੇ ਕਰੀਬ ਹੋ ਗਏ ਰੂਟ ਤੇ ਚੱਲਦੇ ਨੂੰ ਅੱਜ ਤੱਕ ਕੋਈ ਇੱਕ ਵੀ ਸ਼ਿਕਾਇਤ ਨਹੀਂ ਡੀਪੂ ਦੇ ਵਿੱਚ ਜਾਂ ਟਾਈਮ ਮਾਸ ਕਰਨ ਲਈ ਜਾਂ ਕਿਸੇ ਨਾਲ ਲੜਨ ਦੀ ਬਹੁਤ ਹੀ ਨਿਮਰਤਾ ਵਾਲਾ ਉਹ ਬੰਦਾ ਜਿਹੜਾ ਸਾਡਾ ਜੀ ਜਿਹੜਾ ਨੇ ਕੁੱਟ ਮਾਰੀ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਸੁਖਪਾਲ ਸਿੰਘ ਆ ਜੀ ਜੀ ਤੇ ਥੋੜੀ ਜੱਤੀ ਬੰਦੀ ਦਾ ਬੰਦਾ ਉਹ ਜਿਹੜੀ ਕੁੱਟ ਮਾਰ ਹੋਈ ਆ ਤੁਸੀਂ ਕੀ ਕਰਨਾ ਚਾਹੁੰਦੇ ਹੋ ਹੁਣ ਉਹਦੇ ਸੰਬੰਧ ਵਿੱਚ ਕੀ ਕਰੋਗੇ ਦੇਖੋ ਜੀ ਪਹਿਲਾਂ ਜਿਹੜਾ ਕੰਮ ਕੀਤਾ ਉਹਨਾਂ ਨੇ ਬਹੁਤ ਗਲਤ ਕੀਤਾ ਵਾ ਤੇ ਜਿਹੜੀ ਰਾਤ ਨੂੰ ਵੀ ਉੱਥੇ ਮਲਾਜੂngੇ ਸੀ ਮਲਾਜਮਾਂ ਨੇ ਰਾਤ ਕੋਈ ਇੱਥੇ ਬਿਆਨ ਨਹੀਂ ਸੀ ਲੈ ਮਲਾਜਮ ਗੱਡੀ ਆਪਦੇ ਨਾਲ ਜਿਹੜੀ ਠੂਠਾਣੇ ਚ ਲੈ ਗਏ ਸੀਗੇ ਜਿਹੜੀ ਸਾਡੀ ਵਾਥ ਵੀ ਆ ਉਹ ਇਸ ਟਾਈਮ ਠੂਰੀ ਖੜੀ ਆ ਤੇ ਮੁਲਾਜ਼ਮਾਂ ਨੂੰ ਅਸੀਂ ਵੀ ਕਿਤੇ ਜੀਐਮ ਸਾਹਿਬ ਨੂੰ ਦੱਸਿਆਗਾ ਜੀਐਮ ਸਾਹਿਬ ਦੇ ਐਸਐਚਓ ਨਾਲ ਐਸਐਚਓ ਸਾਹਿਬ ਨਾਲ ਗੱਲ ਹੋਈ ਆ ਉਹ ਕਹਿੰਦੇ ਵੀ ਸਾਾਨੂੰ ਆਕੇ ਮਿਲੋ ਵੀ ਅਸੀਂ ਕਾਰਵਾਈ ਕਰਦੇ ਆ ਜਿਹਦੇ ਸਬੰਧ ਚ ਅਸੀਂ ਹੁਣ ਥੂ ਥਾਣੇ ਜਾ ਰਹੇ ਆ ਜੇ ਨਾ ਕੋਈ ਕਾਰਵਾਈ ਹੋਈ ਤਾਂ ਸਾਨੂੰ ਮਜਬੂਰ ਨਾ ਜਿਹੜੇ ਚੌਂਕ ਬੰਦ ਕਰਨੇ ਪੈਣੇ ਆ ਤੇ ਅੱਜ ਜਿਹੜੀ ਤੁਹਾਨੂੰ ਪਤਾ ਹੀ ਹੋਊਗੀ ਕੱਲ੍ਹ ਉਹ ਰੈਲੀ ਆ ਅਮਰਗੜ ਆ ਆਮ ਆਦਮੀ ਪਾਰਟੀ ਦੀ ਉਹਦੇ ਚ ਅਸੀਂ ਜਿਹੜੇ ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਬੰਦਿਆਂ ਦੀਆਂ ਅਸੀਂ ਉਹ ਰੈਲੀ ਚੋ ਜਾਣਾ ਨਹੀਂਗਾ ਜੇ ਸਾਡੇ ਬੰਦੇ ਵਾਲੇ ਅਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਉਹ ਰੈਲੀ ਤੋਂ ਵੀ ਮਨਾ ਕਰ ਰਵਿੰਦਰ ਸਿੰਘ ਮੈਂ ਪੰਨਵਰ ਸਿਨੀਅਰ ਜੂਨੀਅਰ ਡਿਟੈਕਟਿਵ ਅਫਸਰ ਨਹੀਂ ਠੀਕ